ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਕੋਟ ਕਰੋੜ ਉਰਫ ਕੋਟਲੇ ਦੇ ਵਿੱਚ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ ਤੇ ਇੱਕ ਜਾਨਵਰ ਬਾਈ ਹੁਣਾਂ ਦਾ ਵਿਕਾਊ ਆ ਗਾਂ। ਕੀ ਇਹਦੀ ਡਿਟੇਲ ਆ, ਸਾਰੀ ਜਾਣਕਾਰੀ ਆਪਾਂ ਮਾਲਕ ਤੋਂ ਲੈ ਲੈਣੇ। ਆਓ ਮਿਲਦੇ ਆ ਬਾਈ ਨੂੰ, ਜਾਣਕਾਰੀ ਵਿੱਚ ਵਾਧਾ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ।
ਸਿਹਤਾਂ ਤੇ ਪਰਿਵਾਰ ਬਾਈ?
ਬਹੁਤ ਚੰਗੇ ਜੀ।
ਚਲੋ ਸ਼ੁਕਰ ਆ। ਨਾਮ ਦੱਸ ਦਈਏ ਵੀਰੇ ਇੱਕ ਵਾਰੀ।
ਨਾਮ ਆਪਣਾ ਗੋਗਾ ਜੀ।
ਗੋਗੇ ਬਾਈ, ਫਿਰ ਅੱਜ ਇੱਕ ਜਾਨਵਰ ਹੀ ਆ?
ਹਾਂਜੀ, ਤਿੰਨ ਆ ਜੀ, ਦੋ ਕੱਟੀਆਂ।
ਤੇ ਠੀਕ ਆ। ਆ ਪਹਿਲੇ ਨੰਬਰ ਤੇ ਗਾਂ ਜਿਹੜੀ, ਇਹਦੀ ਕੀ ਡਿਟੇਲ ਆ ਬਾਈ?
ਇਹਦੇ 10 ਕੁ ਦਿਨ ਲੈਂਦੀ ਆ ਜੀ।
ਕੱਚੀ ਆ ਹੈ?
ਹਾਂਜੀ।
ਠੀਕ ਹੈ ਵੀਰੇ, ਦੁੱਧ ਕਿੰਨਾ ਦੇ ਜੂਗੀ ਵੱਡੇ ਬਾਈ?
ਦੁੱਧ ਦੇ ਦੇਗੀ 15-16 ਕਿਲੋ ਜੀ।
ਠੀਕ, ਥੱਲੋਂ ਥੱਲੋਂ ਬਹੁਤ ਬਣਦੀ ਹੈ ਹਨਾ?
ਹਾਂਜੀ।
ਸੀਲਾਂ ਚੋਣ ਜਾਣ ਨੂੰ ਬਾਈ?
ਹਾਂਜੀ।
ਠੀਕ ਹੈ ਵੀਰੇ।
ਹਾਂਜੀ।
ਅੱਛਾ, ਰੇਟ ਕੀ ਰਹੂਗਾ ਬਾਈ ਇਹਦਾ?
ਇਹਦਾ 60,000 ਰੁਪਇਆ ਮੰਗਦੇ।
ਮਾਣ ਤਾਣ ਦੇਣੀ ਕਿੰਨੇ ਕੁ ਦੀ ਆ?
ਕਰ ਦਿਆਂਗੇ, ਕੋਈ ਨਹੀਂ।
ਕੱਢੀ ਬਾਹਰ ਨੂੰ ਤੋਰੀਂ ਵੀਰੇ ਮਾੜਾ ਜਿਹਾ, ਖੋਲੀਂ ਭਰਾ। ਲੈ ਮਿੱਤਰੋ, 60,000 ਰੁਪਇਆ ਡਿਮਾਂਡ, ਗਾਂ ਚੰਗੀ ਆ, ਥਣ ਲੇਵੇ ਵਾਲੀ ਆ, ਦੁੱਧ 15-16 ਕਿਲੋ ਟੋਰਾਂ ਨਾਲ ਦੇ ਜੂਗੀ, ਬਣੂਗੀ ਬਹੁਤ ਥੱਲੋਂ ਚੰਗੀ। ਇਹ ਤੁਹਾਡੇ ਨਾਲ ਵਾਅਦਾ, ਬਣ ਬਣ ਕੇ ਤਾਂ ਕਮਲੀ ਹੋ ਜੂ ਕਰਮ ਵਾਲੀ ਮਿੱਤਰੋ। ਵੇਖੋ ਕਿਰਾਂ ਦੀ ਹੋਣੀ, ਬਹੁਤ ਸੋਹਣੀ ਤਿਆਰ ਹੋਈ ਹੋਈ ਆ। ਦੇਖ ਸਕਦੇ ਆ ਬਾਈ ਮਿੱਤਰੋ। ਅੱਛਾ ਵੀਰੇ, ਇਹਦਾ ਮਾਣ ਤਾਨ ਹੋ ਜੂ 60 ਚੋਂ ਫਿਰ?
ਕਰ ਦਿਆਂਗੇ, ਕੋਈ ਨਹੀਂ।
ਠੀਕ ਆ। 2 ਨੰਬਰ ਤੇ ਕੱਟੀ ਆ ਜਿਹੜੀ ਵੀਰੇ?
ਹਾਂਜੀ।
ਕਿੰਨੇ ਚਿਰ ਦੀ ਆ?
ਆਹ 1.5 ਕੁ ਸਾਲ ਦੀ ਹੋਊਗੀ, ਇਹ 7-8 ਮਹੀਨਿਆਂ ਦੀ ਆ।
ਠੀਕ ਆ, ਦੋਵੇਂ ਬੱਚੇ ਹੀ ਆ ਹਨਾ?
ਹਾਂਜੀ।
ਠੀਕ ਆ, ਇਹ ਕਿੰਨੇ ਕਿੰਨੇ ਦੇ ਦਿਆਂਗੇ ਜੋੜਾ ਵੀਰੇ?
ਇਹ 15,000 ਦੀ ਦੇ ਦਿਆਂਗੇ।
ਹਾਂ।
ਉਹ 10 ਦੀ ਦੇ ਦਿਆਂਗੇ।
25,000 ਦਾ ਜੋੜਾ ਹੋ ਗਿਆ।
ਹਾਂਜੀ।
ਮਾਣ ਤਾਨ ਜੋੜੇ ਚੋਂ ਖੁੱਲ੍ਹਾ ਹੋ ਜਾਊਗਾ?
ਕਰ ਦਿਆਂਗੇ, ਕਰ ਦਿਆਂਗੇ।
ਠੀਕ ਹੈ ਵੀਰੇ, ਠੀਕ ਹੈ ਬਾਈ।
ਹਾਂਜੀ।
ਲੈ ਮਿੱਤਰੋ, ਦੋ ਕੱਟੀਆਂ ਬਾਈ ਦੀਆਂ, ਇਹ ਦੋਵੇਂ ਕੱਟੀਆਂ ਦੀ ਡਿਟੇਲ ਜਾਣਤੀ ਆ।
ਹਾਂਜੀ।
ਵੀਰੇ ਮਾੜੀ ਝੋਲੀਆਂ ਝਾਲੀਆਂ ਵਿਖਾ ਦਿਓ ਪੁੱਤ ਦੀ। ਹਾਂ, ਆਹ ਕੱਟੀ ਆਹ ਕੱਲੀ ਕਿੰਨੇ ਦੀ ਦੇ ਦਿਆਂਗੇ ਇਹ?
10 ਦੀ ਦੇ ਦਿਆਂਗੇ।
ਮਾਣ ਤਾਣ ਨਾਲ?
9 ਦੀ ਦੇ ਦਿਆਂਗੇ।
ਠੀਕ ਹੈ, ਦੂਜੀ ਵੀਰੇ?
ਇਹ 15 ਦੀ ਆਪਾਂ ਹਾਂ ਨਾ ਹੀ ਆ ਬਸ, ਇਹਦੇ 'ਚ ਕੋਈ ਜ਼ਿਆਦਾ ਨਹੀਂ।
ਠੀਕ ਹੈ ਵੀਰੇ, ਨੰਬਰ ਕਿੰਨਾ ਬਾਈ ਆਪਣਾ?
9951 94538।
ਜੀ। ਇੱਕ ਵਾਰੀ ਹੋਰ ਆਉਣ ਦਿਓ।
9951 94538।
ਜੀ। ਠੀਕ ਹੈ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਤੁਸੀਂ ਰਾਬਤਾ ਕਾਇਮ। ਪਿੰਡ ਕੋਟ ਕਰੋੜ ਉਰਫ ਕੋਟਲਾ। ਵਧੇਰੇ ਜਾਣਕਾਰੀ ਲਈ ਰਾਬਤਾ ਕਾਇਮ, ਨੰਬਰ ਸਕਰੀਨ ਤੇ ਆ।